ਕੱਲ ਸ਼੍ਰੀ ਅਮ੍ਰਿਤਸਰ ਵਿੱਚ ਹੋਣ ਵਾਲੇ ਸਿੱਖ ਸੰਮੇਲਨ ਨੂੰ ਰੱਦ ਕਰ ਦਿੱਤਾ ਗਿਆ। ਇਹ ਸੰਮੇਲਨ ਗੁਰਦੁਆਰਾ ਮੰਜੀ ਸਾਹਿਬ ਦਰਬਾਰ ਸਾਹਿਬ ਵਿਖੇ ਹੋਣਾ ਸੀ, ਜਿਸ ਤੇ ਪੰਜਾਬ ਤੋਂ ਇਲਾਵਾ ਦੇਸ਼ ਵਿਦੇਸ਼ ਤੋਂ ਸਿੱਖ ਆਗੂਆਂ ਨੇ ਪਹੁੰਚਣਾ ਸੀ। ਇਸ ਇਕੱਠ ਵਿੱਚ ਵੱਖਰੀ ਕਮੇਟੀ ਨੂੰ ਰੋਕਣ ਲਈ ਰਣਨੀਤੀ ਘੜੀ ਜਾਣੀ ਸੀ। ਉਧਰ ਇਸ ਤੋਂ ਅਗਲੇ ਦਿਨ ਹੀ HSGPC ਐਡਹੌਕ ਨੇ ਵੀ ਪਰਸੋਂ ਯਾਨੀ ਅਠਾਈ ਨੂੰ ਸੰਮੇਲਨ ਬੁਲਾਇਆ ਸੀ, ਜਿਸ ਵਿੱਚ ਹਰਿਆਣਾ ਦੇ ਸਿੱਖ ਸਿੱਖਾਂ ਤੋਂ ਇਲਾਵਾ ਗੈਰ ਸੂਬਿਆਂ ਦੇ ਸਿੱਖ ਤੇ ਆਗੂ ਵੀ ਪਹੁੰਚਣੇ ਸੀ, ਉਸ ਨੂੰ ਵੀ ਰੱਦ ਕਰ ਦਿੱਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਅਮ੍ਰਿਤਸਰ ਤੇ ਕਰਨਾਲ ਵਿੱਚ ਹੋਣ ਵਾਲੇ ਸਿੱਖ ਸੰਮੇਲਨਾਂ ਨੂੰ ਰੱਦ ਕਰਨ ਦਾ ਆਦੇਸ਼ ਦਿੱਤਾ ਹੈ। ਗਿਆਨੀ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਸੰਮੇਲਨਾਂ ਨਾਲ ਪੰਥ ਵਿੱਚ ਟਕਰਾਅ ਵੱਧ ਰਿਹਾ ਹੈ, ਜਿਸ ਕਾਰਨ ਇਹਨਾਂ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। ਸਤਾਈ ਜੁਲਾਈ ਨੂੰ ਦਰਬਾਰ ਸਾਹਿਬ ਅਮ੍ਰਿਤਸਰ ਵਿਖੇ ਐਸਜੀਪੀਸੀ ਤੇ ਅਕਾਲੀ ਦਲ ਵੱਲੋਂ ਪੰਥਕ ਇਕੱਠ ਸੱਦਿਆ ਗਿਆ ਸੀ, ਜਦਕਿ ਅਠਾਈ ਜੁਲਾਈ ਨੂੰ ਹਰਿਆਣਾ ਦੀ ਵੱਖਰੀ ਕਮੇਟੀ ਨੇ ਕਰਨਾਲ ਵਿੱਚ ਸਿੱਖ ਸੰਮੇਲਨ ਬੁਲਾਇਆ ਸੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਸੰਮੇਲਨਾਂ ਨੂੰ ਰੱਦ ਕਰਨ ਦਾ ਹੁਕਮ ਸੁਣਾਇਆ ਗਿਆ।